ਰਸਨਾ ਤੋਂ ਸਿਮਰਨ ਬੰਦ ਕਰਕੇ ਇਸ ਪੁਆਇੰਟ ਤੇ ਲੈ ਆਓ, ਤੁਹਾਡੀ ਗੱਲ ਬਣ ਜਾਵੇਗੀ। ਸਰੀਰ ਦੇ ਵਿੱਚ ਚੁਸਤੀ ਫੁਰਤੀ ਲਈ ਤੁਹਾਨੂੰ ਇੱਕ ਦੇਸੀ ਨੁਸਖਾ ਦੱਸ ਦਿੰਦੇ ਆ। ਹੁਣ ਬੰਦ ਕਰ ਦਿਓ ਰਸਨਾ ਤੋਂ ਵਾਹਿਗੁਰੂ ਵਾਹਿਗੁਰੂ ਕਹਿਣਾ। ਹਾਂਜੀ, ਸਹੀ ਸੁਣਿਆ ਕਿ ਰਸਨਾ ਤੋਂ ਵਾਹਿਗੁਰੂ ਕਹਿਣਾ ਬੰਦ ਕਰ ਦਿਓ। ਹੁਣ ਵਾਹਿਗੁਰੂ ਵਾਹਿਗੁਰੂ ਕਹਿਣ ਦੀ ਲੋੜ ਨਹੀਂ ਹੈ। ਇਹ ਨਹੀਂ ਕਿ ਅਸੀਂ ਸਿਮਰਨ ਨਹੀਂ ਕਰਨਾ, ਰਸਨਾ ਤੋਂ ਬੋਲਣਾ ਨਹੀਂ, ਪਰ ਇੱਕ ਪੁਆਇੰਟ ਅਜਿਹਾ ਆਉਂਦਾ ਹੈ ਜਿੱਥੇ ਅਸੀਂ ਇਹ ਬੰਦ ਕਰ ਦੇਣਾ ਹੈ। ਇਹ ਤੁਹਾਨੂੰ ਬੰਦ ਕਰਨਾ ਹੀ ਪਵੇਗਾ, ਨਹੀਂ ਤਾਂ ਅਵਸਥਾ ਦੇ ਵਿੱਚ ਕੋਈ ਵੀ ਤਬਦੀਲੀ ਨਹੀਂ ਆਵੇਗੀ। ਤੁਸੀਂ ਜਿੱਥੇ ਸੀ ਉੱਥੇ ਹੀ ਰਹੋਗੇ। ਬਸ ਰਸਨਾ ਤੋਂ ਸਿਮਰਨ ਬੰਦ ਕਰਕੇ ਇਸ ਪੁਆਇੰਟ ਦੇ ਉੱਤੇ ਲੈ ਆਓ, ਗੱਲ ਬਣ ਜੇ ਗੱਲ ਬਣ ਜਾਵੇਗੀ। ਇਹ ਇੱਕ ਸਫ਼ਰ ਹੈ ਤੇ ਸਫ਼ਰ ਇੱਕ ਜਗ੍ਹਾ ਖੜ੍ਹ ਕੇ ਤੈਅ ਨਹੀਂ ਹੁੰਦਾ। ਇਸ ਵਿੱਚ ਕੀ ਹੁੰਦਾ ਹੈ ਕਿ ਇੱਕ ਚੀਜ਼ ਛੱਡਣੀ ਪੈਂਦੀ ਆ ਤੇ ਦੂਸਰੀ ਫੜਨੀ ਪੈਂਦੀ ਆ। ਸਿਮਰਨ ਮਾਰਗ ਦੇ ਉੱਤੇ ਵੀ ਕੁਝ ਅਜਿਹਾ ਹੀ ਹੈ। ਜੇ ਤੁਹਾਨੂੰ ਇਸ ਚੈਨਲ ਦੀਆਂ ਵੀਡੀਓ ਵਧੀਆ ਲੱਗਦੀਆਂ ਨੇ ਤਾਂ ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਸ਼ਾਇਦ ਤੁਸੀਂ ਵੀ ਸਿਮਰਨ ਦੇ ਵਿੱਚ ਇਹ ਗਲਤੀ ਕਰ ਰਹੇ ਹੋ ਜਿਸ ਦੇ ਕਾਰਨ ਕੋਈ ਗੱਲ ਨਹੀਂ ਬਣਦੀ ਪਈ, ਆਨੰਦ ਨਹੀਂ ਆਉਂਦਾ ਪਿਆ, ਮਨ ਟਿਕਦਾ ਨਹੀਂ ਪਿਆ, ਮਿਹਨਤ ਤੇ ਪੂਰੀ ਕਰ ਰਹੇ ਹਾਂ ਪਰ ਕੋਈ ਵੀ ਗੱਲ ਨਹੀਂ ਬਣਦੀ। ਵੇਖੋ, ਪੰਜਾਹ ਪਰਸੈਂਟ ਤੋਂ ਜ਼ਿਆਦਾ ਲੋਕ ਇਹ ਗਲਤੀ ਕਰਦੇ ਨੇ। ਗਲਤੀ ਕੀ ਹੈ, ਵਿਚਾਰ ਕਰਦੇ ਹਾਂ। ਗਲਤੀ ਇਹ ਕਰਦੇ ਹਾਂ ਕਿ ਜਦੋਂ ਆਪਾਂ ਸਿਮਰਨ ਤੇ ਬੈਠਦੇ ਹਾਂ, ਦਸ ਮਿੰਟ ਤੋਂ ਲੈ ਕੇ ਆਪਾਂ ਇੱਕ ਘੰਟਾ, ਡੇਢ ਘੰਟਾ ਸਿਮਰਨ ਕਰ ਲੈਂਦੇ ਹਾਂ, ਪਰ ਜਿਉਂ ਹੀ ਸਾਡੇ ਮਨ ਦਾ ਸਹਿਜ ਬਣਨ ਲੱਗਦਾ ਅਸੀਂ ਉੱਠ ਕੇ ਖੜ੍ਹੇ ਹੋ ਜਾਂਦੇ ਹਾਂ। ਚਲੋ ਜੀ, ਹੋ ਗਿਆ, ਸਾਨੂੰ ਲੱਗਾ ਕਿ ਅਸੀਂ ਇੱਕ ਘੰਟਾ ਬੋਲ ਕੇ ਸਿਮਰਨ ਕਰ ਲਿਆ, ਹੁਣ ਸਾਨੂੰ ਨੀਂਦ ਆਉਣ ਲੱਗੀ ਆ ਤੇ ਅਸੀਂ ਉੱਠ ਕੇ ਖੜ੍ਹੇ ਹੋ ਜਾਈਏ, ਸਮਾਪਤੀ ਕਰ ਦਈਏ। ਇੱਥੋਂ ਸਫ਼ਰ ਅਗਲਾ ਸ਼ੁਰੂ ਕਰਨਾ ਸੀ, ਮਨ ਨੂੰ ਅਗਲੀ ਅਵਸਥਾ ਤੇ ਲੈ ਕੇ ਜਾਣਾ ਸੀ, ਪਰ ਅਸੀਂ ਉੱਠ ਕੇ ਖੜ੍ਹੇ ਹੋ ਗਏ। ਬਸ ਇਹ ਗਲਤੀ ਅਸੀਂ ਰੋਜ਼ਾਨਾ ਕਰ ਲੈਂਦੇ ਹਾਂ। ਸਾਨੂੰ ਇੰਜ ਲੱਗਦਾ ਕਿ ਅਸੀਂ ਜਾਗ ਕੇ ਭਗਤੀ ਕਰਨੀ ਆ, ਕਿਉਂਕਿ ਗੁਰਬਾਣੀ ਦੇ ਵਿੱਚ ਜੋ ਭੇਦ ਦਿੱਤੇ ਹੋਏ ਆ ਕਿ ਮਨ ਚੌਥੇ ਪਦ ਵਿੱਚ ਜਾਂਦਾ, ਸੁੰਨ ਦੇ ਵਿੱਚ ਜਾਂਦਾ, ਉਹ ਸਾਨੂੰ ਪਤਾ ਨਾ ਹੋਣ ਕਰਕੇ ਅਸੀਂ ਜਾਗ ਕੇ ਹੀ ਭਗਤੀ ਕਰਨਾ ਚਾਹੁੰਦੇ ਆ।
ਪਰ ਵੇਖੋ ਨਾ, ਗੁਰੂ ਜੀ ਕਹਿੰਦੇ ਨੇ ਕਿ ਮਾਲਕ ਸੁੰਨ ਦੇ ਵਿੱਚੋਂ ਮਿਲਣਗੇ, ਤੂੰ ਨੀਂਦ ਦੇ ਵਿੱਚ ਜਾ ਜਦੋਂ ਵਿਚਾਰ ਤੇਰੇ ਮਰ ਗਏ। ਮਹਾਰਾਜ ਕੀ ਕਹਿੰਦੇ ਗੁਰਬਾਣੀ ਵਿੱਚ? ਸੁਨ ਸਖੀਏ ਮੇਰੀ ਨੀਂਦ ਭਲੀ, ਮੈਂ ਆਪਨੜਾ ਪਿਰ ਮਿਲਿਆ। ਜਦੋਂ ਮਨ ਦਾ ਸਹਿਜ ਬਣ ਗਿਆ ਤਾਂ ਨੀਂਦ ਸੌ ਪਰਸੈਂਟ ਜ਼ਰੂਰ ਆਵੇਗੀ, ਕਿਉਂਕਿ ਮਨ ਨੇ ਉੱਥੇ ਜਾ ਕੇ ਸਮਾਉਣਾ ਹੈ। ਦੇਖੋ, ਨੀਂਦ ਆਪਾਂ ਦੋ ਤਰ੍ਹਾਂ ਦੀ ਲੈ ਲੈਂਦੇ ਹਾਂ, ਇੱਕ ਤਾਂ ਵਿਚਾਰਾਂ ਦੇ ਵਿੱਚ, ਦੂਸਰਾ ਵਿਚਾਰ ਰਹਿਤ ਹੋ ਕੇ। ਵਿਚਾਰਾਂ ਦੇ ਵਿੱਚ ਮਨ ਮੁੱਕ ਜਾਂਦਾ, ਜਿਹਦੇ ਅੰਦਰ ਵਿਚਾਰਾਂ ਦੀਆਂ ਲਹਿਰਾਂ ਚੱਲਦੀਆਂ। ਦੂਸਰੀ ਨੀਂਦ ਸੁੱਖ ਦੀ ਨੀਂਦ, ਵਿਚਾਰ ਰਹਿਤ ਹੋ ਕੇ ਸ਼ਬਦ ਨੂੰ ਫੜ ਕੇ ਨੀਂਦ ਦੇ ਵਿੱਚ ਜਾਣਾ। ਇਹ ਨਾਮ ਅਭਿਆਸੀ ਲੈਂਦੇ ਆ। ਹੁਣ ਵਿਚਾਰ ਮਰਨ ਤੋਂ ਬਾਅਦ, ਸਹਿਜ ਆਉਣ ਤੋਂ ਬਾਅਦ, ਸਿਮਰਨ ਬੋਲ ਕੇ ਕਰਨ ਤੋਂ ਬਾਅਦ ਅਸੀਂ ਧਿਆਨ ਦੇ ਵਿੱਚ ਬੈਠਣਾ ਸੀ। ਉੱਥੇ ਅਸੀਂ ਬੈਠੇ ਨਹੀਂ ਤਾਂ ਸਾਡੀ ਖੇਡ ਕਿਵੇਂ ਬਣੇ? ਆਪਾਂ ਨਿਰੰਤਰ ਕੋਸ਼ਿਸ਼ ਕਰਨੀ ਆ ਕਿ ਜਦੋਂ ਮਨ ਦਾ ਸਹਿਜ ਬਣ ਗਿਆ, ਧਿਆਨ ਦੇ ਵਿੱਚ ਬੈਠ ਕੇ ਅਨਹਦ ਸ਼ਬਦਾਂ ਨੂੰ ਸੁਣੀਏ। ਇੱਥੇ ਹੀ ਅਸੀਂ ਰਸਨਾ ਨੂੰ ਬੰਦ ਕਰਨਾ ਹੈ। ਵਾਹਿਗੁਰੂ ਵਾਹਿਗੁਰੂ ਨਹੀਂ ਬੋਲਣਾ, ਨਹੀਂ ਬੋਲਣਾ ਵਾਹਿਗੁਰੂ, ਬਸ ਚੁੱਪ ਕਰਕੇ ਮਨ ਨੂੰ ਸਾਇਲੈਂਟ ਕਰਕੇ ਬਿਠਾਉਣਾ ਹੈ। ਕਈ ਲੋਕ ਇੱਕ ਘੰਟਾ ਸਿਮਰਨ ਕਰਕੇ ਉਹ ਉੱਠ ਹੀ ਜਾਂਦੇ, ਉਹ ਕੰਮ ਸਾਡਾ ਅਧੂਰਾ ਰਹਿ ਜਾਂਦਾ। ਧਿਆਨ ਦੇ ਵਿੱਚ ਜਦੋਂ ਅਸੀਂ ਬੈਠੇ ਸ਼ਬਦਾਂ ਨੂੰ ਸੁਣਦੇ ਸੁਣਦੇ ਇਹਨਾਂ ਦੇ ਵਿੱਚ ਸਮਾ ਜਾਣਾ। ਤੇ ਹੁਣ ਤੋਂ ਆਪਾਂ ਕੀ ਕਰਨਾ? ਸਿਮਰਨ ਕੀਤਾ ਬੋਲ ਕੇ, ਵਿਚਾਰ ਮਰੇ, ਸਹਿਜ ਆ ਗਿਆ ਮਨ ਨੂੰ, ਖੁਮਾਰੀ ਚੜ੍ਹ ਗਈ ਮਨ ਨੂੰ, ਤੇ ਅਸੀਂ ਆਪਣੇ ਸਰੀਰ ਨੂੰ ਢਿੱਲਾ ਜਿਹਾ ਛੱਡ ਕੇ, ਸਰੀਰ ਦੇ ਕਿਸੇ ਹਿੱਸੇ ਵਿੱਚ ਅਕੜਾਅ ਨਹੀਂ ਰੱਖਣੀ, ਢਿੱਲਾ ਜਿਹਾ ਛੱਡ ਕੇ ਬੈਠ ਜਾਣਾ ਬਸ। ਸ਼ਬਦਾਂ ਨੂੰ ਸੁਣਦੇ ਸੁਣਦੇ ਨੀਂਦ ਜ਼ਰੂਰ ਆਵੇਗੀ, ਉਹ ਨੀਂਦ ਲੈ ਲੈਣੀ ਚਾਹੀਦੀ ਹੈ, ਉਹ ਇੱਕ ਸੁੱਖ ਦੀ ਨੀਂਦਰ ਹੈ। ਜਦੋਂ ਅਜਿਹੀ ਨੀਂਦ ਦੇ ਵਿੱਚ ਜਾ ਕੇ ਸਮਾ ਕੇ ਵਾਪਸ ਆਪਾਂ ਉੱਠਾਂਗੇ, ਸੰਸਾਰ ਦੇ ਵਿੱਚ ਆਵਾਂਗੇ, ਤਾਂ ਸਾਡਾ ਤਨ ਤੇ ਮਨ ਦੋਵੇਂ ਹੀ ਰਿਲੈਕਸ ਹੋਣਗੇ। ਇੱਕ ਆਪਾਂ ਨੂੰ ਅੱਜ ਕਮੈਂਟ ਵੀ ਆਇਆ ਹੈ ਜੋ ਕਿ ਆਪਾਂ ਨੂੰ ਲਵਪ੍ਰੀਤ ਸਿੰਘ ਕਰਦੇ ਆ। ਵੀਰ ਜੀ, ਜੇਕਰ ਮੈਂ ਰੋਜ਼ ਸਿਮਰਨ ਕਰਦਾ ਵਾਂ ਤਾਂ ਮੈਂ ਕਈ ਗੱਲਾਂ ਭੁੱਲਣ ਲੱਗ ਜਾਂਦਾ, ਸੁਸਤੀ ਜਿਹੀ ਰਹਿੰਦੀ ਹੈ ਸਰੀਰ ਦੇ ਵਿੱਚ, ਕੀ ਕਰਾਂ? ਕੰਮ ਤੇ ਵੀ ਜਾਣਾ ਹੁੰਦਾ ਹੈ, ਤਾਂ ਕਰਕੇ ਰੋਜ਼ ਸਿਮਰਨ ਨਹੀਂ ਹੁੰਦਾ, ਕੋਈ ਹੱਲ ਦੱਸੋ। ਦੇਖੋ ਵਾਹਿਗੁਰੂ, ਸਿਮਰਨ ਕਰਨ ਦੇ ਨਾਲ ਸਾਡੇ ਮਨ ਨੂੰ ਖੁਮਾਰੀ ਚੜ੍ਹਦੀ ਆ, ਪਰ ਜਦੋਂ ਆਪਾਂ ਕੋਈ ਨਾ ਕੋਈ ਕੰਮ ਕਰਨਾ ਹੁੰਦਾ ਤਾਂ ਸਰੀਰ ਸਾਡਾ ਐਕਟਿਵ ਹੋ ਜਾਂਦਾ।
ਇਹ ਨਹੀਂ ਕਿ ਸਰੀਰ ਸਾਡਾ ਸੁਸਤ ਰਹਿੰਦਾ। ਉਹਦੇ ਵਾਸਤੇ ਤੁਸੀਂ ਕੋਈ ਸਰੀਰਕ, ਜੇ ਤੁਹਾਨੂੰ ਕੋਈ ਸਮੱਸਿਆ ਹੈ, ਕੋਈ ਸਰੀਰ ਦੇ ਵਿੱਚ ਕਿਸੇ ਕੈਲਸ਼ੀਅਮ ਵਿਟਾਮਿਨ ਦੀ ਕੋਈ ਕਮੀ ਹੈ, ਤਾਂ ਤੁਸੀਂ ਕੋਈ ਨਾ ਕੋਈ ਘਰੇਲੂ ਨੁਸਖਾ ਜਾਂ ਦਵਾਈ ਲੈ ਸਕਦੇ ਆ ਜਿਹਦੇ ਨਾਲ ਸਰੀਰ ਸਾਡਾ ਐਕਟਿਵ ਰਹੇ। ਬਾਕੀ ਵਾਹਿਗੁਰੂ ਦੇਖੋ, ਜੇ ਤੁਸੀਂ ਸਿਮਰਨ ਸਹੀ ਤਰੀਕੇ ਨਾਲ ਕਰੋਗੇ ਤਾਂ ਗੱਲਾਂ ਸਾਨੂੰ ਚੇਤੇ ਨਹੀਂ ਭੁੱਲਣੀਆਂ, ਗੱਲਾਂ ਸਾਨੂੰ ਯਾਦ ਆਵੇਗੀਆਂ। ਇੱਧਰ ਕੰਮ ਉਲਟਾ ਹੋ ਗਿਆ। ਇਸ ਦਾ ਮਤਲਬ ਸ਼ਾਇਦ ਇਹੀ ਹੈ ਕਿ ਅਸੀਂ ਸਿਮਰਨ ਸਹੀ ਤਰੀਕੇ ਦੇ ਨਾਲ ਨਹੀਂ ਕਰਦੇ। ਆਪਾਂ ਬਾਕੀ ਸਾਰੀ ਵੀਡੀਓ ਦੇ ਵਿੱਚ ਦੱਸਿਆ ਹੈ ਕਿ ਸਿਮਰਨ ਕਰਨ ਦਾ ਜੋ ਸਹੀ ਤਰੀਕਾ ਹੈ ਉਹ ਕੀ ਹੈ। ਤੁਸੀਂ ਵੀਡੀਓ ਜ਼ਰੂਰ ਦੇਖ ਲੈਣਾ, ਤੁਹਾਨੂੰ ਸਮਝ ਆ ਜਾਵੇਗਾ ਕਿ ਸਿਮਰਨ ਆਪਾਂ ਕਿਸ ਤਰੀਕੇ ਨਾਲ, ਵਿਧੀ ਨਾਲ ਕਰਨਾ ਹੈ। ਬਾਕੀ ਵਾਹਿਗੁਰੂ ਦੇਖੋ, ਜਦੋਂ ਸਾਡਾ ਰੋਮ ਰੋਮ ਸਿਮਰਨ ਚੱਲ ਪੈਂਦਾ, ਫਿਰ ਕੀ ਹੁੰਦਾ ਕਿ ਆਪਾਂ ਜਿੱਥੇ ਵੀ ਹੁੰਨੇ ਆ, ਚਾਹੇ ਕੰਮਕਾਰ ਦੇ ਵਿੱਚ ਆ, ਉੱਥੇ ਵੀ ਸਾਡਾ ਸਿਮਰਨ ਚੱਲਦਾ ਰਹਿੰਦਾ, ਇਹ ਰੁਕਦਾ ਨਹੀਂ ਹੈ। ਰਸਨਾ ਤੋਂ ਸਿਮਰਨ ਬੰਦ ਹੋ ਕੇ ਤਾਂ ਅੰਤਰਗਤ ਸਿਮਰਨ ਬਹੁਤ ਤਰੀਕਿਆਂ ਦੇ ਨਾਲ ਚੱਲਦਾ ਹੈ। ਇੱਥੋਂ ਤੱਕਰ ਕਿ ਜੇ ਕੋਈ ਬਾਹਰੋਂ ਕੋਈ ਆਵਾਜ਼ ਵੀ ਆ ਰਹੀ ਆ, ਉਹ ਵੀ ਨਾਮ ਅਭਿਆਸੀ ਨੂੰ ਵਾਹਿਗੁਰੂ ਵਾਹਿਗੁਰੂ ਸਿਮਰਨ ਹੀ ਜਾਪਦਾ ਤੇ ਉਹ ਆਪਣੀ ਸੁਰਤੀ ਉਹਦੇ ਵਿੱਚ ਜੋੜ ਕੇ ਕੁਝ ਸਮਾਂ ਬੈਠ ਕੇ ਸਿਮਰਨ ਕਰ ਲੈਂਦਾ। ਹੁਣ ਸੰਸਾਰ ਦਾ ਮੈਨੂੰ ਲੱਗਦਾ ਵੀ ਕੋਈ ਵੀ ਇੱਦਾਂ ਦਾ ਕੰਮ ਨਹੀਂ ਹੈ ਜੋ ਲਗਾਤਾਰ ਚੱਲਦਾ ਹੋਵੇ। ਸਾਨੂੰ ਪੰਜ ਜਾਂ ਦਸ ਮਿੰਟ ਤਾਂ ਵਿੱਚੋਂ ਮਿਲ ਹੀ ਜਾਂਦੇ। ਸੋ ਆਪਣੇ ਪਿਆਰੇ ਟੀਚਰ ਜੀ ਦੱਸਦੇ ਹੁੰਦੇ ਆ ਕਿ ਜਦੋਂ ਤੁਸੀਂ ਕੰਮਾਂ ਕਾਰਾਂ ਦੇ ਉੱਤੇ ਵੀ ਵਿਅਸਤ ਹੁੰਦੇ ਆ, ਜੇ ਤੁਹਾਨੂੰ ਦੋ ਮਿੰਟ ਵੀ ਮਿਲਦੇ ਆ ਜਾਂ ਪੰਜ ਮਿੰਟ ਮਿਲਦੇ ਆ, ਆਪਣੇ ਕੰਮਕਾਰ ਨੂੰ ਛੱਡ ਕੇ, ਸਰੀਰ ਨੂੰ ਢਿੱਲਾ ਛੱਡ ਕੇ, ਅੱਖਾਂ ਨੂੰ ਬੰਦ ਕਰਕੇ ਉਹਨਾਂ ਅਨਹਦ ਸ਼ਬਦਾਂ ਨੂੰ ਦੋ ਮਿੰਟ ਵਾਸਤੇ ਸੁਣ ਲਓ। ਇਸ ਤਰ੍ਹਾਂ ਕਰਨ ਦੇ ਨਾਲ ਮਾਲਕ ਸਾਡੇ ਉੱਤੇ ਖੁਸ਼ ਹੁੰਦੇ ਨੇ ਤੇ ਵੇਖਦੇ ਨੇ ਕਿ ਬੱਚਾ ਮੇਰਾ ਹੁਕਮ ਦੇ ਵਿੱਚ ਹੈ, ਇਹ ਮੇਰੀ ਆਵਾਜ਼ ਦੇ ਨਾਲ ਜੁੜਿਆ ਹੋਇਆ ਹੈ। ਬਾਕੀ ਜਦੋਂ ਵੀ ਕੰਮ ਤੋਂ ਵਾਪਸ ਆਉਂਦੇ ਆ ਤਾਂ ਆ ਕੇ ਇਹ ਵੇਖੋ ਕਿ ਕਦੋਂ ਸਮਾਂ ਮਿਲਦਾ ਹੈ, ਜਿੰਨਾ ਵੀ ਸਮਾਂ ਮਿਲਦਾ ਹੈ ਸਰੀਰ ਨੂੰ ਰਿਲੈਕਸ ਹੋ ਕੇ ਆਪਾਂ ਵਾਹਿਗੁਰੂ ਗੁਰਮੰਤਰ ਕਰਕੇ ਉਸ ਤੋਂ ਬਾਅਦ ਤੁਸੀਂ ਨੀਂਦ ਦੇ ਵਿੱਚ ਚਲੇ ਜਾਓ। ਜਿਵੇਂ ਕਿ ਤੁਸੀਂ ਹੁਣ ਸਵੇਰ ਤੋਂ ਲੈ ਕੇ ਸ਼ਾਮ ਤੱਕ ਕੰਮ ਤੇ ਰਹੇ, ਘਰ ਤੁਸੀਂ ਆਏ, ਥੱਕ ਗਏ, ਪਹਿਲਾਂ ਆਰਾਮ ਕਰ ਲਓ, ਰੋਟੀ ਪਾਣੀ ਖਾ ਲਓ, ਪਰਿਵਾਰ ਦੇ ਵਿੱਚ ਬੈਠ ਜਾਓ। ਪਰ ਜਦੋਂ ਹੀ ਤੁਸੀਂ ਨੀਂਦ ਦੇ ਵਿੱਚ ਜਾਣਾ ਹੈ, ਨੀਂਦ ਦੇ ਵਿੱਚ ਜਾਣ ਤੋਂ ਪਹਿਲਾਂ ਇੱਕ ਘੰਟਾ ਜਾਂ ਅੱਧਾ ਘੰਟਾ ਪਹਿਲਾਂ ਤੁਸੀਂ ਆਪਣੇ ਜਿੱਥੇ ਵੀ ਬੈਠ ਕੇ ਅਭਿਆਸ ਕਰਨਾ ਚਾਹੁੰਦੇ ਆ ਅਭਿਆਸ ਕਰ ਲਓ। ਜਦੋਂ ਮਨ ਨੂੰ ਖੁਮਾਰੀ ਚੜ੍ਹੀ, ਨੀਂਦ ਦੀ ਅਵਸਥਾ ਬਣੀ, ਤਾਂ ਤੁਸੀਂ ਆਪਣੇ ਬੈੱਡ ਦੇ ਉੱਤੇ ਆ ਕੇ ਲੇਟ ਜਾਓ। ਇਸ ਤਰ੍ਹਾਂ ਤੁਸੀਂ ਅਨਹਦ ਸ਼ਬਦਾਂ ਨੂੰ ਸੁਣਦੇ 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 ਨੀਂਦ ਦੇ ਵਿੱਚ ਚਲੇ ਜਾਓ। ਵਾਹਿਗੁਰੂ ਜੀ, ਕੰਮਾਂ ਕਾਰਾਂ ਦੇ ਉੱਤੇ ਜੋ ਜੀਵ ਵਿਅਸਤ ਨੇ ਉਹਨਾਂ ਵਾਸਤੇ ਇਹ ਤਰੀਕਾ ਬਹੁਤ ਜ਼ਿਆਦਾ ਵਧੀਆ ਹੈ। ਸਰੀਰ ਦੇ ਵਿੱਚ ਚੁਸਤੀ ਫੁਰਤੀ ਲਈ ਤੁਹਾਨੂੰ ਇੱਕ ਦੇਸੀ ਨੁਸਖਾ ਦੱਸ ਦਿੰਦੇ ਹਾਂ। ਇੱਕ ਕੱਪ ਤੁਸੀਂ ਦੁੱਧ ਦਾ ਲੈਣਾ, ਉਹਦੇ ਵਿੱਚ ਪੰਜ ਜਾਂ ਛੇ ਪੀਸ ਸੌਗੀ ਦੇ, ਇੱਕ ਪੀਸ ਆਪਾਂ ਅਖਰੋਟ ਦਾ ਲੈਣਾ, ਤਿੰਨ ਪੀਸ ਆਪਾਂ ਬਦਾਮ ਦੇ ਲੈਣੇ ਆ। ਇਹਨੂੰ ਚੰਗੀ ਤਰ੍ਹਾਂ ਦੁੱਧ ਦੇ ਵਿੱਚ ਪਾ ਕੇ ਰਿੰਨ੍ਹ ਲਓ। ਇਹਦੇ ਵਿੱਚ ਤੁਸੀਂ ਧਾਗਾ ਮਿਸ਼ਰੀ ਸਵਾਦ ਅਨੁਸਾਰ ਮਿਲਾ ਸਕਦੇ ਆ। ਜੇ ਕਿਸੇ ਨੂੰ ਸ਼ੂਗਰ ਹੋਵੇ ਤਾਂ ਉਹ ਨਾ ਪਾਵੇ, ਪਰ ਜੇ ਸ਼ੂਗਰ ਦੀ ਸਮੱਸਿਆ ਨਹੀਂ ਤਾਂ ਵਿੱਚ ਧਾਗਾ ਮਿਸ਼ਰੀ ਪਾ ਲਓ ਸਵਾਦ ਅਨੁਸਾਰ। ਹੁਣ ਇਸੇ ਦੁੱਧ ਨੂੰ ਤੁਸੀਂ ਠੰਡਾ ਕਰਕੇ ਜੋ ਜੋ ਵੀ ਆਪਾਂ ਵਿੱਚ ਪਾਇਆ ਹੈ ਉਸ ਨੂੰ ਚਿੱਥ ਚਿੱਥ ਕੇ ਦੁੱਧ ਨਾਲ ਪੀ ਜਾਓ। ਤਿੰਨ ਜਾਂ ਚਾਰ ਦਿਨ ਅਜਿਹਾ ਕਰਨ ਦੇ ਨਾਲ ਸਰੀਰ ਦੇ ਵਿੱਚ ਚੁਸਤੀ ਫੁਰਤੀ ਆ ਜਾਂਦੀ ਹੈ, ਜੋ ਕਿ ਸਾਨੂੰ ਕੰਮਾਂ ਕਾਰਾਂ ਵਾਸਤੇ ਤੇ ਸਿਮਰਨ ਕਰਨ ਵਾਸਤੇ ਤਕੜਾ ਬਣਾਉਂਦਾ ਹੈ।